ਕਿ ਪਿਆਰੇ ਪਾਤਸ਼ਾਹ ਨੇ ਬਿਲਾਵਲ ਰਾਗ ਵਿੱਚ ਹੁਕਮ ਕੀਤਾ ਹੈ, ਓਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਜਨਮਾਂ ਜਨਮਾਂ ਦੇ ਭਟਕਿਆਂ ਹੋਇਆਂ ਨੂੰ, ਭੁੱਲਿਆਂ ਹੋਇਆਂ ਨੂੰ ਬੜੇ ਭਾਗਾਂ ਨਾਲ ਗੁਰੂ ਮਿਲਿਆ ਤੇ ਗੁਰੂ ਨੇ ਸਾਨੂੰ ਰਾਹੇ ਪਾ ਦਿੱਤਾ। ਗੁਰੂ ਕੇ ਪਿਆਰੇ, ਨੋਟ ਕੀਤਾ ਕਦੇ ਤੁਸੀਂ ਕਿਤੇ ਜਾ ਰਹੇ ਹੋ, ਰਸਤਾ ਉਜਾੜ ਹੋਵੇ, ਪਰੇਸ਼ਾਨ ਹੋਵੇ, ਤੁਸੀਂ ਭੁੱਲ ਜਾਓ, ਤੁਹਾਨੂੰ ਬੜੀ ਬੇਚੈਨੀ ਹੋਵੇਗੀ। ਤੁਹਾਡੇ ਕੋਲ ਸਾਧਨ ਸੀਮਤ ਹੋਣ, ਗੱਡੀ ਵਿੱਚ ਪੈਟਰੋਲ ਡੀਜ਼ਲ ਘੱਟ ਹੋਵੇ। ਗੁਰੂ ਕੇ ਪਿਆਰਿਓ, ਜਿਹੜੇ ਅਸੀਂ ਭੁੱਲੇ ਹੋਏ ਨਾ, ਅਸੀਂ ਕੋਈ ਦੋ ਚਾਰ ਦਸ ਕਿਲੋਮੀਟਰ ਗਲਤ ਨਹੀਂ ਆਏ, ਅਸੀਂ ਸਾਢੇ ਸੱਤ ਅਰਬ ਸਾਲ ਦੇ ਭਟਕੇ ਹੋਏ ਜੀਵ ਹਾਂ। ਜਿਸ ਸਥਾਨ ਤੇ ਤੁਸੀਂ ਸਜੇ ਬੈਠੇ ਹੋ, ਇਸ ਸਥਾਨ ਤੇ ਮੇਰਾ ਗੁਰੂ ਭੁੱਲਿਆਂ ਨੂੰ ਰਸਤੇ ਪਾਣ ਆਇਆ ਸੀ। ਜੋ ਅੰਦਰ ਸਥਾਨ ਹੈ ਨਾ, ਉਹ ਪੰਦਰਾਂ ਸੌ ਪੰਦਰਾਂ ਦਾ ਬਣਿਆ ਹੋਇਆ ਹੈ। ਦੋ ਸਿੱਖ ਨੇ ਮੇਰੇ ਗੁਰੂ ਦੇ, ਇਸ ਪਿੰਡ ਦੇ ਵਸਨੀਕ ਨੇ, ਉਹ ਸਾਡੇ ਮਹਾਨ ਬਜ਼ੁਰਗ ਨੇ। ਧੰਨ ਬਾਬਾ ਧੰਨਾ ਸੂਦ, ਧੰਨ ਬਾਬਾ ਦੇਵੀਆ ਸੂਦ। ਕੱਚਾ ਜਿਹਾ ਘਰ ਹੈ, ਮਿੱਟੀ ਦਾ ਛੋਟਾ ਜਿਹਾ ਢਾਰਾ ਹੈ। ਵੱਡਾ ਭਾਈ ਸਤਿਕਾਰਯੋਗ ਸੰਤ ਜਨ ਨੇ, ਬ੍ਰਹਮ ਗਿਆਨੀ ਨੇ, ਕਿਉਂਕਿ ਗੁਰੂ ਰਵਿਦਾਸ ਪਾਤਸ਼ਾਹ ਦੇ ਸਿੱਖ ਜੋ ਹੋਏ। ਵੱਡਿਆਂ ਦਾ ਨਾਮ ਇਤਿਹਾਸ ਵਿੱਚ ਬਾਬਾ ਧੰਨਾ, ਛੋਟਿਆਂ ਦਾ ਨਾਮ ਇਤਿਹਾਸ ਵਿੱਚ ਬਾਬਾ ਦੇਵੀਆ ਕਰਕੇ ਆਉਂਦਾ ਹੈ। ਦੇਵੀਆ ਜੀ ਪਿੰਡ ਦੇ ਚੌਕੀਦਾਰ ਨੇ, ਬਾਬਾ ਧੰਨਾ ਜੀ ਜੋੜੇ ਗੰਢਣ ਦੀ ਕਿਰਤ ਪਏ ਕਰਦੇ ਨੇ। ਜਦੋਂ ਅੰਦਰ ਤੁਸੀਂ ਪਰਿਕਰਮਾ ਕਰਦੇ ਹੋ ਨਾ, ਛੇ ਅਦੁੱਤੀ ਵਸਤਾਂ ਵਿੱਚੋਂ ਇੱਕ ਵਸਤ ਬਾਬਾ ਧੰਨਾ ਦੀ ਉਹ ਜੋੜੇ ਗੰਢਣ ਵਾਲੀ ਸਿਲਾ ਵੀ ਹੈ। ਕਾਲੇ ਰੰਗ ਦਾ ਇੱਕ ਪੱਥਰ ਚੌਰਸ ਵੇਖਿਆ ਹੋਣਾ ਤੁਸੀਂ, ਦਰਸ਼ਨ ਕੀਤੇ ਹੋਣੇ। ਉਹ ਸਿਲਾ ਮੇਰੇ ਬਾਬੇ ਧੰਨੇ ਦੀ ਜੋੜੇ ਗੰਢਣ ਵਾਲੀ ਸਿਲਾ ਹੈ। ਹੁਣ ਤੁਸੀਂ ਕਹੋ ਕਿ ਜੋੜੇ ਗੰਢਣ ਵਾਲੀ ਸਿਲਾ ਦੇ ਦਰਸ਼ਨ ਕਰਨ ਵਿੱਚ ਕੀ ਲਾਭ, ਕੀ ਫਾਇਦਾ? ਪਰ ਪਿਆਰਿਓ, ਉਸ ਸਿਲਾ ਨੂੰ ਦਰਸ਼ਨ ਕਰਨ ਦਾ ਸੁਭਾਗ ਇਸ ਕਰਕੇ ਬਣ ਜਾਂਦਾ ਹੈ ਕਿਉਂਕਿ ਉਸ ਸਿਲਾ ਨੂੰ ਮੇਰੇ ਹਜ਼ੂਰ ਪਿਤਾ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਚਰਨ ਕਮਲ ਤੇ ਹੱਥ ਹਸਤ ਕਮਲ ਸਪਰਸ਼ ਨੇ। ਕਿੱਡੀ ਵੱਡੀ ਇਹ ਦਾਤ ਹੈ। ਧੰਨ ਬਾਬਾ ਧੰਨਾ, ਧੰਨ ਬਾਬਾ ਦੇਵੀਆ ਦਾ ਘਰ ਹੈ ਨਿੱਕਾ ਜਿਹਾ, ਰਾਜੇ ਵੈਨ ਦੀ ਰਿਆਸਤ ਹੈ।
ਰਾਜਾ ਵੈਨ ਸਨਾਤਨੀ ਵੈਦਿਕ ਕਾਲ, ਵੈਦਿਕ ਧਰਮ ਨੂੰ ਮੰਨਣ ਵਾਲਾ ਰਾਜਾ ਹੈ। ਬੁੱਤ ਪ੍ਰਸਤ, ਬੁੱਤ ਪੂਜਾ ਕਰਦਾ ਹੈ, ਰਾਜ ਹੱਠ ਵਿੱਚ ਰਾਜਿਆਂ ਵਾਂਗ ਜ਼ਿੰਦਗੀ ਬਤੀਤ ਕਰ ਰਿਹਾ ਹੈ। ਇਹਦੇ ਵਿੱਚ ਚੰਗੀ ਗੱਲ ਇਹ ਕੜੀ ਜੁੜੀ ਕਿ ਰਾਜੇ ਬੈਨ ਦੀ ਜਿਹੜੀ ਘਰਵਾਲੀ ਹੈ ਨਾ, ਉਹਦਾ ਨਾਮ ਇਤਿਹਾਸ ਵਿੱਚ ਰਾਣੀ ਮਹਿਤੋ ਆਇਆ ਹੈ। ਹੁਣ ਮਹਿਤੋ ਦੀ ਇੱਕ ਭਾਣਜੀ ਹੈ ਜਿਹੜੀ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਦੀ ਬਹੁਤ ਬੈਰਾਗੀ ਸਿੱਖ ਹੈ। ਉਹਨਾਂ ਦਾ ਨਾਮ ਹੈ ਸੰਤ ਮੀਰਾ ਜੀ। ਜਰਾ ਸਮਝਿਓ ਕਿ ਕਿਉਂ ਪਾਤਸ਼ਾਹ ਦੇ ਆਉਣ ਦਾ ਸੰਜੋਗ ਬਣਿਆ, ਗੁਰੂ ਪਾਤਸ਼ਾਹ ਕਿਉਂ ਆਏ, ਇਹ ਮੈਂ ਤੁਹਾਨੂੰ ਕਾਰਨ ਸਪਸ਼ਟ ਕਰ ਦਿਆਂ ਪਹਿਲਾਂ। ਰਾਜੇ ਵੈਨ ਦੀ ਪਤਨੀ, ਉਹਦਾ ਨਾਮ ਮਹਿਤੋ। ਰਾਜੇ ਵੈਨ ਦੀ ਜੋ ਪਤਨੀ ਮਹਿਤੋ ਹੈ, ਮੀਰਾ ਉਹਦੀ ਭਾਣਜੀ ਲੱਗਦੀ ਹੈ, ਮਾਸੀ ਹੈ ਉਹਦੀ। ਜਦੋਂ ਮੀਰਾ ਆਪਣੇ ਮਾਸੜ ਦੇ ਘਰ ਆਉਂਦੀ ਹੈ, ਇੱਥੇ ਰਾਜ ਦਰਬਾਰ ਦੇ ਸੀਮਾ ਉੱਤੇ ਆਰਾਮਗਾਹਾਂ ਬਣੀਆਂ ਹੋਈਆਂ ਨੇ। ਉਹਨਾਂ ਆਰਾਮਗਾਹਾਂ ਵਿੱਚ ਬੈਠ ਕੇ ਮੀਰਾ ਗੁਰੂ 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 ਕਰਦੀ ਹੈ, ਇੱਕ ਤਾਰੇ ਨਾਲ ਪਾਤਸ਼ਾਹ ਦੀ ਬਾਣੀ ਦਾ ਗਾਇਨ ਕਰਦੀ ਹੈ। ਜਦੋਂ ਉਹ ਮਹਿਲ ਵਿੱਚੋਂ ਆਵਾਜ਼ਾਂ ਆਉਂਦਾ ਹੈ ਨਾ, ਕੂਪ ਭਰਿਓ ਜੈਸੇ ਦਾਦਰਾ, ਕਛੁ ਦੇਸ਼ ਵਿਦੇਸ਼ ਨ ਬੂਝ, ਐਸੇ ਮੇਰਾ ਮਨ ਵਿਖਿਆ ਵਿਮੋਹਿਆ, ਕਛ ਆਰਾ ਪਾਰ ਨ ਸੂਝ। ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ, ਕਰੋ ਕਿਰਪਾ ਪ੍ਰਭ ਚੂਕ ਈ, ਮੈਂ ਸਮਤ ਦਿਓ ਸਮਝਾਏ। ਜੋਗੀ ਸਿਰ ਪਾਵ ਨਹੀਂ ਤਉ ਗੁਣ ਕਥਨ ਅਪਾਰ, ਪ੍ਰੇਮ ਭਗਤ ਕੈ ਕਾਰਣੈ ਕਹੋ ਰਵਿਦਾਸ ਚਮਾਰ। ਇਹ ਆਵਾਜ਼ਾਂ ਆ ਰਹੀਆਂ ਨੇ। ਉਹ ਆਵਾਜ਼ ਫਰਸ਼ ਉੱਤੇ ਪੋਚਾ ਲਾਉਣ ਵਾਲੀ ਸਫਾਈ ਸੇਵਕ ਮਾਤਾ ਗੁਰਦਾਸੀ ਦੇ ਕੰਨਾਂ ਵਿੱਚ ਇਹ ਅੰਮ੍ਰਿਤ ਰੂਪੀ ਬੋਲ ਪਏ ਨੇ। ਮਾਤਾ ਰੋਜ਼ ਸਰਵਣ ਕਰਦੀ ਹੈ। ਇੱਕ ਦਿਨ ਹਿੰਮਤ ਕਰਕੇ ਪੁੱਛਦੀ ਐ, ਸੰਤ ਮੀਰਾ ਜੀ, ਜਿਹੜੀ ਤੁਸੀਂ ਬਾਣੀ ਦਾ ਗਾਇਨ ਕਰ ਰਹੇ ਹੋ, ਇਹ ਬੋਲ ਕਿਸ ਦੇ ਨੇ, ਬੜੇ ਮੰਤਰ ਮੁਗਧ ਕਰ ਰਹੇ ਨੇ। ਮੀਰਾ ਨੇ ਦੱਸਿਆ, ਐ ਮਾਤਾ, ਇਹ ਮੇਰੇ ਗੁਰੂ ਦੇ ਬੋਲ ਨੇ। ਮੇਰੇ ਗੁਰੂ ਦਾ ਨਾਮ ਧੰਨ ਧੰਨ ਸਤਿਗੁਰੂ ਰਵਿਦਾਸ ਹੈ। ਤੁਸੀਂ ਵੀ ਆਖੋ ਧੰਨ ਧੰਨ ਸਤਿਗੁਰੂ ਰਵਿਦਾਸ।
ਮਾਤਾ ਕਹਿਣ ਲੱਗੀ, ਇਹ ਸਤਿਗੁਰ ਰਵਿਦਾਸ ਕੌਣ ਹੈ? ਮੀਰਾ ਕਹਿਣ ਲੱਗੀ ਵਿਰਾਗ ਵਿੱਚ ਆ ਕੇ, ਐ ਮਾਤਾ, ਆ ਲੋਕ ਦੁਨੀਆ ਵਾਲੇ, ਸੰਸਾਰ ਵਾਲੇ ਮੇਰੇ ਗੁਰੂ ਨੂੰ ਜੋੜੇ ਗੰਢਣ ਵਾਲਾ ਚਮਿਆਰ ਕਹਿੰਦੇ ਨੇ, ਪਰ ਐ ਮਾਤਾ, ਇਹਨਾਂ ਅਕਲ ਦੇ ਅੰਨ੍ਹਿਆਂ ਨੂੰ ਕੀ ਪਤਾ, ਇਹ ਜੋੜੇ ਗੰਢਣ ਵਾਲਾ ਨਹੀਂ, ਤਕਦੀਰ ਗੰਢਣ ਵਾਲਾ ਹੈ। ਸੰਤ ਮੀਰਾ ਜੀ ਪਾਸੋਂ ਮਾਤਾ ਗੁਰਦਾਸੀ ਨੂੰ ਰੰਗ ਲੱਗ ਜਾਂਦਾ ਹੈ। ਇੱਕ ਦਿਨ ਮਾਤਾ ਗੁਰਦਾਸੀ ਜੰਗਲ ਵਿੱਚੋਂ ਲੱਕੜਾਂ ਕੱਟ ਰਹੀ ਤੇ ਬਾਬਾ ਧੰਨਾ ਵੀ ਕੱਟ ਰਿਹਾ ਏ। ਮਾਤਾ ਗੁਰਦਾਸੀ ਉੱਚੀ ਉੱਚੀ ਗੁਰੂ ਸਾਹਿਬ ਦੀ ਬਾਣੀ ਦਾ ਗਾਇਨ ਕਰ ਰਹੀ ਏ। ਉਹ ਬੋਲ ਬਾਬੇ ਧੰਨੇ ਦੇ ਕੰਨਾਂ ਵਿੱਚ ਪਏ। ਬਾਬੇ ਧੰਨੇ ਨੇ ਮਾਤਾ ਨੂੰ ਪੁੱਛਿਆ, ਮਾਤਾ, ਇਹ ਬੋਲ ਤੇਰੇ ਬੜੇ ਆਨੰਦ ਖੁਸ਼ੀ ਤੇ ਖੇੜਾ ਬਖਸ਼ਦੇ ਨੇ, ਇਹ ਕੀ ਬੋਲ ਨੇ? ਤਦ ਬਾਬੇ ਧੰਨੇ ਨੇ ਆਖਿਆ, ਐ ਮਾਤਾ ਗੁਰਦਾਸੀ ਨੇ ਆਖਿਆ, ਪੁਰਖਿਆ, ਇਹ ਬਾਣੀ ਅਗੰਮ ਦੀ, ਇਹ ਬਾਣੀ ਧੁਰ ਦੀ ਹੈ, ਇਹ ਬਾਣੀ ਮੀਰਾਂ ਦੇ ਗੁਰੂ ਧੰਨ ਗੁਰੂ ਰਵਿਦਾਸ ਦੀ ਹੈ। ਪੁੱਛਣ ਲੱਗੇ ਬਾਬਾ ਧੰਨਾ, ਇਹ ਗੁਰੂ ਰਵਿਦਾਸ ਕੌਣ ਹੈ? ਉਹ ਕਹਿਣ ਲੱਗੀ, ਪੁਰਖਿਆ, ਚਮਿਆਰ ਬਰਾਦਰੀ ਵਿੱਚ, ਚਮਿਆਰ ਜਾਤ ਵਿੱਚ ਉਹ ਵੱਡੀ ਰੂਹ, ਵੱਡੀ ਜੋਤ, ਅਕਾਲ ਪੁਰਖ ਦੀ ਨਿਰੰਜਣੀ ਜੋਤ ਆਈ ਹੈ। ਉਹ ਰਾਜ ਗੁਰੂ, ਗੁਰੂਆਂ ਦਾ ਗੁਰੂ ਧੰਨ ਧੰਨ ਗੁਰੂ ਰਵਿਦਾਸ ਹੈ। ਬਸ ਫਿਰ ਕੀ, ਬਾਬੇ ਧੰਨੇ ਦੇ ਮਨ ਨੂੰ ਰੰਗ ਲੱਗਿਆ। ਜਿੱਥੇ ਅੰਦਰ ਛੋਟਾ ਨਿਸ਼ਾਨ ਸਾਹਿਬ ਹੈ ਨਾ, ਇੱਥੇ ਪਿੱਪਲ ਦਾ ਰੁੱਖ ਹੋਇਆ ਕਰਦਾ ਸੀ। ਉਸ ਪਿੱਪਲ ਦੇ ਰੁੱਖ ਦੇ ਥੱਲੇ ਇੱਕ ਮਿੱਟੀ ਦਾ ਚਬੂਤਰਾ ਸੀ। ਉਸ ਚਬੂਤਰੇ ਤੇ ਬੈਠ ਕੇ ਬਾਬਾ ਧੰਨਾ ਨਾਲੇ ਜੋੜੇ ਗੰਢਦਾ, ਨਾਲੇ ਆਪਣੇ ਮੁਖ ਤੋਂ ਬਾਣੀ ਗੁਰੂ ਦੀ ਗਾਇਨ ਕਰਦਾ ਹੈ। ਇੱਕ ਪੰਜਾਬੀ ਦਾ ਅਖਾਣ ਹੈ, ਮੁਹਾਵਰਾ, ਹੱਥ ਕਾਰ ਵੱਲ ਦਿਲ ਕਰਤਾਰ ਵੱਲ। ਬੜੀ ਉੱਚੀ ਗੱਲ ਹੈ। ਇੱਕ ਅੰਗਰੇਜ਼ੀ ਦਾ ਮੁਹਾਵਰਾ ਹੈ, ਵਰਕ is worship, ਭਾਵ ਕਰਮ ਹੀ ਪੂਜਾ ਹੈ। ਗੁਰੂ ਕੇ ਪਿਆਰਿਓ, ਕਰਮ ਪੂਜਾ ਬਣ ਜਾਂਦੀ ਹੈ ਜੇ ਉਸ ਕਰਮ ਦੇ ਨਾਲ ਨਾਲ ਤੁਹਾਡਾ ਗੁਰੂ ਮੰਤਰ ਚੱਲਦਾ ਹੈ। ਬਸ ਫੇਰ ਕੀ, ਬਾਬੇ ਧੰਨੇ ਦੀ ਸਮਾਧੀ ਲੱਗੀ, ਪੂਰੀ ਰਾਤ ਸਮਾਧੀ ਵਿੱਚ ਬੈਠੇ ਰਹੇ। ਸਵੇਰ ਹੋਈ, ਬਾਬੇ ਦੇਵੀਆਂ ਨੇ ਪੁੱਛਣਾ ਕੀਤਾ, ਭਾਈ ਸਾਹਿਬ, ਕਿਸ ਦੇ ਬਰਾਗ ਵਿੱਚ ਤੁਹਾਡੀਆਂ ਅੱਖਾਂ ਵਿੱਚੋਂ ਨੀਰ ਵਗ ਰਿਹਾ ਹੈ? ਤਦ ਬਾਬੇ ਧੰਨੇ ਨੇ ਦੱਸਣਾ ਕੀਤਾ, ਪੁਰਖਿਆ, ਇੱਕ ਅਗੰਮੀ ਬਾਣੀ, ਇਲਾਹੀ ਬਾਣੀ ਮੈਂ ਮਾਤਾ ਗੁਰਦਾਸੀ ਪਾਸੋਂ ਸਰਵਣ ਕੀਤੀ ਸੀ। ਮੇਰੇ ਸੁਣਨ ਵਿੱਚ ਆਇਆ ਹੈ ਇਹ ਬਾਣੀ ਜਗਤ ਗੁਰੂ ਗੁਰੂ ਰਵਿਦਾਸ ਪਾਤਸ਼ਾਹ ਦੀ ਹੈ।
ਬਾਬਾ ਦੇਵੀਆ ਜੀ ਕਹਿਣ ਲੱਗੇ, ਭਰਾ ਜੀ, ਜਿਹਦੀ ਬਾਣੀ ਵਿੱਚ, ਜਿਹਦੇ ਬੋਲਾਂ ਵਿੱਚ ਇੰਨਾ ਆਨੰਦ, ਖੁਸ਼ੀ ਤੇ ਖੇੜਾ ਹੋਵੇ, ਉਹਦੇ ਦਰਸ਼ਨ ਕਿਉਂ ਨਾ ਕੀਤੇ ਜਾਣ? ਬਸ ਫਿਰ ਕੀ, ਦੋਵਾਂ ਭਰਾਵਾਂ ਨੇ ਇਸ ਨਗਰ ਖਰਾਲੀ ਤੋਂ, ਇਸ ਨਗਰ ਦਾ ਨਾਮ ਖਰਾਲੀ ਹੋਇਆ ਕਰਦਾ ਸੀ, ਉਹ ਤਾਂ ਮੇਰੇ ਸਾਹਿਬ ਨੇ ਚਰਨ ਟਿਕਾਏ, ਖਰਾਲੀ ਤੋਂ ਬਣਿਆ ਸ੍ਰੀ Khuralgarh ਸਾਹਿਬ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਥਾਂ ਪੂਜਣ ਯੋਗ ਹੋ ਜਾਂਦੇ ਨੇ, ਉਹ ਥਾਂ ਭਾਗਾਂ ਵਾਲੇ ਹੋ ਜਾਂਦੇ ਨੇ, ਜਿੱਥੇ ਰੱਬ ਦੇ ਪਿਆਰੇ ਆਪਣੇ ਮੁਬਾਰਕ ਚਰਨ ਧਰ ਦੇਣ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਐ ਗੁਰੂ ਕੇ ਪਿਆਰਿਓ, ਬਾਬਾ ਧੰਨਾ ਦੇਵੀਆ ਇਸ ਨਗਰ ਤੋਂ ਤੁਰੇ, ਕਈ ਮਹੀਨੇ ਲੱਗੇ ਸੀਰ ਗੋਵਰਧਨਪੁਰ ਨੂੰ ਲੱਭਣ ਵਿੱਚ, ਕਿਉਂਕਿ ਪਹਿਲਾਂ ਕਿਹੜਾ ਸੜਕਾਂ ਸੀ। ਜਾਤ ਭਵਾਨੀਆਂ ਨੇ ਖੂਹਾਂ ਛੱਪੜਾਂ ਤੋਂ ਜਲ ਨਾ ਛਕਣ ਦਿੱਤਾ ਕਿ ਸ਼ੂਦਰ ਨੇ। ਆ ਗੁਰੂ ਕੇ ਪਿਆਰਿਓ, ਜਿਹੜਾ ਇਤਿਹਾਸ ਤੁਸੀਂ ਸਰਵਣ ਕਰ ਰਹੇ ਹੋ ਨਾ, ਇਹ ਟੂਕ ਮਾਤਰ ਇੱਕ ਕੈਲੰਡਰ ਛਪਿਆ ਗੁਰੂ ਘਰ ਦਾ, ਸਾਡੇ ਸਾਊਂਡ ਵਾਲੇ ਦੇ ਕੋਲ ਪਿਆ ਹੈ। ਇਹਦੀ ਭੇਟਾ ਵੀਹ ਰੁਪਈਏ ਰੱਖੀ ਗਈ ਹੈ। ਇਸ ਤੁਸੀਂ ਕੈਲੰਡਰ ਵੀ ਪ੍ਰਾਪਤ ਕਰ। ਤੇ ਅੱਜ ਦਾ ਪ੍ਰੋਗਰਾਮ Khuralgarh Darshan YouTube channel ਹੈ, ਆ ਲਟਕ ਰਿਹਾ ਨਾ ਸ਼ੈੱਡ ਦੇ ਵਿੱਚ ਪੋਸਟਰ, ਇਹ ਤੁਸੀਂ YouTube ਵਿੱਚ ਭਰ ਕੇ ਸਬਸਕ੍ਰਾਈਬ ਕਰੋ, ਬੈਲ ਆਈਕਨ ਔਨ ਕਰੋ, ਤੁਹਾਡੇ ਘਰ ਬੈਠਿਆਂ ਸਾਰਾ ਸਮਾਗਮ ਤੁਹਾਨੂੰ ਪ੍ਰਾਪਤ ਹੋਇਆ ਕਰੇਗਾ। ਗੁਰੂ ਕੇ ਪਿਆਰਿਓ, ਜਦੋਂ ਪਹੁੰਚੇ ਨਾ ਸੀਰ ਗੋਵਰਧਨਪੁਰ, ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਦਰ ਘਰ ਦਾ ਸੇਵਾਦਾਰ, ਉਹਦਾ ਨਾਮ ਇਤਿਹਾਸ ਵਿੱਚ ਆਤਮਾ ਰਾਮ ਆਉਂਦਾ ਏ। ਆਤਮਾ ਰਾਮ ਬ੍ਰਾਹਮਣ ਸੀ, ਜਿਹਨੇ ਮੇਰੇ ਗੁਰੂ ਦੇ ਚਾਲੀ ਸਾਲ ਬਸਤਰ ਧੋਣ ਦੀ ਸੇਵਾ, ਰਸੋਈ ਦੀ ਸੇਵਾ, ਰਸੋਈ ਆਤਮਾ ਰਾਮ ਨੇ ਪਕਾਈ ਚਾਲੀ ਸਾਲ। ਤੇ ਜਿਨ੍ਹਾਂ ਬ੍ਰਾਹਮਣਾਂ ਦੀ ਅਸੀਂ ਨਿੰਦਿਆ ਪਏ ਕਰਦੇ ਆ ਨਾ, ਉਹਨਾਂ ਬ੍ਰਾਹਮਣਾਂ ਨੇ ਮੇਰੇ ਗੁਰੂ ਨੂੰ ਰੱਬ ਜਾਣ ਕੇ ਪਾਤਸ਼ਾਹ ਦੀ ਪੂਜਾ ਵੀ ਕੀਤੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਐ ਗੁਰੂ ਕੇ ਪਿਆਰਿਓ, ਪਾਤਸ਼ਾਹ ਨੇ ਪਿਆਰ ਬਖਸ਼ਿਸ਼ ਕੀਤਾ, ਦਇਆ ਬਖਸ਼ਿਸ਼ ਕੀਤੀ। ਕਈ ਸਮਾਂ ਰਹੇ ਤੇ ਫਿਰ ਆਖਣ ਲੱਗੇ, ਬਾਬਾ ਧੰਨਾ, ਬਾਬਾ ਦੇਵੀਆ ਜੀ, ਸਤਿਗੁਰੂ ਹੁਣ ਕਿਰਪਾ ਕਰੋ, ਛੁੱਟੀਆਂ ਬਖਸ਼ੋ, ਅਸੀਂ ਜਾਣਾ ਹੈ ਆਪਣੇ ਘਰ। ਪਾਤਸ਼ਾਹ ਕਹਿਣ ਲੱਗੇ, ਬਾਬਾ ਧੰਨਾ ਐ ਪੁਰਖਿਆ, ਮੰਗੋ ਕੀ ਮੰਗਦੇ ਹੋ, ਏਡੀ ਦੂਰ ਚੱਲ ਕੇ ਜੋ ਆਏ ਹੋ। ਕਹਿਣ ਲੱਗੇ, ਬਾਬਾ ਧੰਨਾ ਜੀ ਪਾਤਸ਼ਾਹ ਆ ਵੇਖੋ ਕੀ ਮੰਗਦੇ ਨੇ। ਐ ਗੁਰੂ ਰਵਿਦਾਸ ਪਾਤਸ਼ਾਹ, ਤੇਰੀ ਦਰਸ਼ਨ ਤੋਂ, ਤੇਰੇ ਨਾਮ ਦੀ ਦਾਤ ਤੋਂ ਸਾਡਾ ਜੀਵਨ ਸਫਲ ਹੋ ਗਿਆ ਹੈ। ਹੁਣ ਕਿਰਪਾ ਕਰੋ, ਸਾਡਾ ਨਗਰ ਖਰਾਲੀ ਹੈ, ਖਰਾਲੀ ਆਣ ਦਾ ਸਾਡੇ ਨਾਲ ਵਾਅਦਾ ਕਰੋ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗੁਰੂ ਕੇ ਪਿਆਰੇ, ਵਾਹ ਕਾਰਨ ਸੀ ਕਿ ਮਹਾਨ ਗੁਰੂ ਨੂੰ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਆਉਣਾ ਪਿਆ। ਐ ਗੁਰੂ ਕੇ ਪਿਆਰਿਓ, ਗੁਰੂ ਕੇ ਸਵਾਰਿਓ, ਫਿਰ ਮੇਰਾ ਗੁਰੂ ਰਵਿਦਾਸ ਪਾਤਸ਼ਾਹ ਭਾਦੋਂ ਦੇ ਜੇਠੇ ਐਤਵਾਰ ਨੂੰ ਕਦੋਂ ਆਏ ਸੀ ਮੇਰੇ ਗੁਰੂ ਪਾਤਸ਼ਾਹ? ਨੋਟ ਕਰੋ, ਤੁਹਾਡੇ ਕੰਮ ਆਉਣ ਵਾਲਾ ਤੱਥ ਹੈ। ਕਾਂਸੀ ਬਨਾਰਸ ਤੋਂ ਮੇਰੇ ਗੁਰੂਦੇਵ ਹਜ਼ੂਰ ਪਿਤਾ ਭਾਦੋਂ ਦੇ ਜੇਠੇ ਐਤਵਾਰ ਨੂੰ ਪੰਦਰਾਂ ਸੌ ਪੰਦਰਾਂ ਵਿੱਚ ਇਸ ਨਗਰ ਵਿਖੇ ਆਏ। ਜਦੋਂ ਆਏ ਨਾ ਨਗਰ ਵਿੱਚ, ਬਾਹਰਲੇ ਬੰਨੇ ਸੰਗਤਾਂ ਨੂੰ ਬੇਨਤੀ ਹੈ ਵੀ ਉੱਚੀ ਉੱਚੀ ਗੱਲਾਂ ਨਾ ਕਰਨੋ ਭਾਈ, ਸਾਡਾ ਰਸ ਖਰਾਬ ਹੁੰਦਾ। ਇਦਾਂ ਆਵਾਜ਼ਾਂ ਇੱਕ ਦੂਜੇ ਨੂੰ ਨਾ ਮਾਰੋ ਭਾਈ, ਸਾਡਾ ਧਿਆਨ ਫਿਰ ਭੰਗ ਹੋ ਜਾਂਦਾ ਹੈ। ਤਰਲਾ ਹੀ ਹੈ ਤੁਹਾਡੇ ਸਾਹਮਣੇ, ਇਦਾਂ ਉੱਚੀ ਉੱਚੀ ਨਾ ਗੱਲਾਂ ਕਰਿਆ ਕਰੋ। ਦਰਬਾਰ ਹੈ ਮੇਰੇ ਗੁਰੂ ਦਾ, ਤੋ ਰਹੋ ਵਿਚਾਰ। ਮੇਰੇ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਠੀਕ ਹੈ ਧੰਨਿਆ, ਤੇਰੇ ਨਗਰ ਖਰਾਲੀ ਆਵਾਂਗੇ। ਫਿਰ ਉਹ ਭਾਦੋਂ ਦਾ ਮਹੀਨਾ ਚੜਿਆ, ਮੇਰੇ ਗੁਰੂ ਦੇਵ ਆਏ ਪੰਦਰਾਂ ਸੌ ਪੰਦਰਾਂ ਭਾਦੋਂ ਦੇ ਜੇਠੇ ਐਤਵਾਰ ਨੂੰ। ਬਾਹਰਲੇ ਬੰਨੇ ਜੋਗੀਆਂ ਦਾ ਡੇਰਾ ਸੀ। ਉਹ ਜੋਗੀ ਜਿਹੜਾ ਸਿੱਧ ਹੈ ਨਾ, ਜਿਹੜਾ ਹੈੱਡ ਜੋਗੀ ਹੈ ਪ੍ਰਮੁੱਖ, ਉਹ ਆਪਣੇ ਸੇਵਾਦਾਰ ਭੰਗੀ ਨਾਥ ਨੂੰ ਕਹਿਣ ਲੱਗਾ, ਭੰਗੀ ਨਾਥ ਜਾ ਵੇਖ, ਪੰਥ ਤੇ ਰਸਤੇ ਤੇ ਕੋਈ ਸਾਧੂ ਜਾ ਰਿਹਾ ਏ, ਉਹਨੂੰ ਡੱਕ ਲੈ, ਉਹਨੂੰ ਰੋਕ ਲੈ। ਕਿਉਂ ਕਿਉਂ ਰੋਕ? ਕਿਉਂਕਿ ਅਗਲਾ ਜੋ ਪਿੰਡ ਹੈ ਆ ਵਾਲਾ ਭਾਵ ਸ਼ੂਦਰਾਂ ਦਾ ਪਿੰਡ ਹੈ। ਸਤਨਾਮ ਭੰਗੀ ਨਾਥ ਆਉਂਦਾ ਹੈ, ਕਹਿਣ ਲੱਗਾ, ਉਹਨੇ ਆਦੇਸ਼ ਆਦੇਸ਼ ਮੇਰੇ ਗੁਰੂ ਨੂੰ ਕੀਤਾ।
ਸ੍ਰੀ ਵਾਹਿਗੁਰੂ।
ਅਰਦੇਸ ਆਦੇਸ਼ ਹੁੰਦਾ ਨਮਸਕਾਰ ਕਰਨਾ, ਆਪਣੇ ਆਪ ਨੂੰ ਸਰੈਂਡਰ ਕਰ ਦੇਣਾ। ਸੋ ਗੁਰੂ ਕੇ ਪਿਆਰਿਓ, ਗੁਰੂ ਕੇ ਸਵਾਰਿਓ, ਤੁਹਾਨੂੰ ਬੇਨਤੀ ਹੈ, ਖੁੱਲਿਆਂ ਪੈਸਿਆਂ ਕਰਕੇ ਇੱਥੇ ਸਾਡੇ ਕੋਲ ਸ਼ੋਰ ਨਾ ਕਰੋ, ਮਿਹਨਤ ਹੀ ਹੈ। ਗੁਰੂ ਕੇ ਪਿਆਰਿਓ, ਇਹਦਾ ਭਾਵ ਹੈ ਅਸੀਂ ਤਿਆਰੀ ਕਰਕੇ ਨਹੀਂ ਆਉਂਦੇ ਘਰਾਂ ਤੋਂ। ਸਾਨੂੰ ਪਤਾ ਹੋਣਾ ਚਾਹੀਦਾ ਹੈ, ਧੀ ਦੇ ਜਾਂਦੇ ਆ, ਨਾਨਕੇ ਜਾਂਦੇ ਆ, ਦਾਦਕੇ ਜਾਂਦੇ ਆ, ਪੈਸੇ ਪਹਿਲਾਂ ਰੱਖਦੇ ਆ, ਆ ਮੈਂ ਨੂੰਹ ਨੂੰ ਦੇਣੇ ਆ, ਮੈਂ ਪੋਤੇ ਨੂੰ ਦੇਣੇ ਆ, ਪੁੱਤ ਨੂੰ ਦੇਣੇ ਆ, ਭਤੀਜੇ ਨੂੰ ਦੇਣੇ, ਪਹਿਲਾਂ ਕਰਦੇ ਨਾ ਸਾਰਾ ਪ੍ਰਬੰਧ, ਕੱਪੜਾ ਲੱਤਾ ਇਦਾਂ ਲੈ ਕੇ ਜਾਈਦਾ ਏ। ਤੇ ਗੁਰੂ ਘਰ ਆਏ ਆ, ਕੋਈ ਤਿਆਰੀ ਨਹੀਂ, ਬਸ ਖੁੱਲੇ ਪੈਸੇ ਭਾਲੀ ਜਾ ਰਹੇ ਆ, ਦਸ ਦਸ ਵੀਹ ਵੀਹ ਰੁਪਏ। ਮਾਫ ਕਰਨਾ ਗੁਰੂ ਕੇ ਪਿਆਰਿਓ, ਤੁਹਾਡਾ ਆਪਣਾ ਘਰ ਹੈ, ਤੁਸੀਂ ਪੈਸੇ ਪਾਏ ਨਹੀਂ ਪਾਏ ਕੋਈ ਗੱਲ ਨਹੀਂ, ਪਰ ਹੱਥ ਜੋੜ ਕੇ ਬੇਨਤੀ ਹੈ, ਚੁੱਪ ਦਾ ਦਾਨ ਜ਼ਰੂਰ ਬਖਸ਼ ਦਿਓ। ਤੁਹਾਡੀ ਚੁੱਪ ਨੇ ਸਾਨੂੰ ਵੀ ਆਨੰਦ ਲੈਣ ਦੇਣਾ, ਤੁਸੀਂ ਵੀ ਆਨੰਦ ਲੈਣਾ। ਬੜਾ ਤੁਹਾਡਾ ਧੰਨਵਾਦ। ਇਹ ਤੁਹਾਡਾ ਆਪਣਾ ਘਰ ਹੈ, ਜੀ ਆਇਆਂ ਨੂੰ ਹੈ।
ਐ ਗੁਰੂ ਕੇ ਪਿਆਰਿਓ, ਉਹ ਸਾਧੂ ਭੰਗੀ ਨਾਥ ਕਹਿੰਦਾ ਏ, ਸਾਧੂ ਜਨ ਤੁਸੀਂ ਸਾਧੂ ਹੋ, ਅਗਲਾ ਪਿੰਡ ਸ਼ੂਦਰਾਂ ਦਾ ਹੈ, ਨਾ ਜਾਓ ਪਿੱਟੇ ਜਾਓਗੇ। ਮੇਰਾ ਗੁਰੂ ਕਹਿਣ ਲੱਗਿਆ, ਐ ਭੰਗੀ ਨਾਥ, ਜਦੋਂ ਨਾਂ ਲੈ ਕੇ ਬੁਲਾਇਆ ਨਾ, ਭੰਗੀ ਨਾਥ ਹੈਰਾਨ ਹੋਇਆ। ਐ ਸਾਧੂ, ਐ ਸੰਤ ਜੀ, ਤੁਸੀਂ ਮੈਨੂੰ ਜਾਣਦੇ ਹੋ? ਮੇਰੇ ਗੁਰੂ ਪਾਤਸ਼ਾਹ ਕਹਿਣ ਲੱਗੇ, ਐ ਭੰਗੀ ਨਾਥ, ਮੈਂ ਤੈਨੂੰ ਅੱਜ ਦਾ ਨਹੀਂ, ਪਿਛਲੇ ਕਈ ਜਨਮਾਂ ਤੋਂ ਜਾਣਦਾ ਹਾਂ। ਤੂੰ ਐਦਾਂ ਹੀ ਜਾਤ ਪਾਤ ਦੇ ਬੰਧਨਾਂ ਕਰਮ ਕਾਂਡਾਂ ਵਿੱਚ ਭਟਕ ਰਿਹਾ ਏਂ, ਭਟਕ ਰਿਹਾ ਏਂ। ਉਹ ਬੜਾ ਹੈਰਾਨ। ਇਹ ਗੱਲ ਸੁਣ ਕੇ ਉਹਨਾਂ ਦਾ ਮੁਖੀ ਉਹਨਾਂ ਦਾ ਮੁਖੀ ਪ੍ਰਦੁਮਣ ਨਾਥ ਆਇਆ, ਸਿੱਧ ਜੋਗੀ ਬੋਲਣ ਲੱਗਿਆ, ਐ ਸਾਧੂ, ਜੇ ਤੇਰੀ ਏਡੀ ਬਲਾਇਤ ਹੈ, ਭਾਵ ਏਡੀ ਤੂੰ ਜਾਣਕਾਰੀ ਰੱਖਦਾ, ਏਡਾ ਬ੍ਰਹਮ ਗਿਆਨੀ ਹੈ, ਤੈਨੂੰ ਇਹ ਨਾ ਦੱਸਿਆ ਕਿ ਅਗਲਾ ਨਗਰ ਸ਼ੂਦਰਾਂ ਦਾ ਹੈ, ਤੇਰਾ ਧਰਮ ਪਿਟਿਆ ਜਾਏਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਮੇਰੇ ਗੁਰੂ ਕਹਿਣ ਲੱਗੇ, ਐ ਪ੍ਰਦੁਮਣ ਨਾਥ, ਤੇਰੇ ਸਵਾਲਾਂ ਦੇ ਜਵਾਬ ਦਾ ਹਾਲੀ ਸਮਾਂ ਨਹੀਂ ਆਇਆ। ਮੇਰੇ ਗੁਰੂ ਇੱਥੇ ਆ ਗਏ, ਸਤਸੰਗ ਹੋਣ ਲੱਗਿਆ ਤੇ ਗੱਲ ਫੈਲ ਗਈ ਅੱਗ ਵਾਂਗ ਕਿ ਇੱਕ ਸ਼ੂਦਰ ਜੋੜੇ ਗੰਢਣ ਵਾਲਾ ਯੂਪੀ ਬਨਾਰਸ ਤੋਂ ਆ ਕੇ ਅਕਾਲ ਪੁਰਖ ਦੀ ਬਾਤ ਪਾਉਂਦਾ ਹੈ, ਨਾਮ ਦੀ ਦਾਤ ਦਿੰਦਾ ਹੈ। ਰਾਜੇ ਵੈਨ ਨੂੰ ਉਹਨਾਂ ਜੋਗੀਆਂ ਨੇ ਸ਼ਿਕਾਇਤ ਕੀਤੀ। ਜੋਗੀਆਂ ਦੇ ਸ਼ਿਕਾਇਤ ਕਰਨ ਤੇ ਪਾਤਸ਼ਾਹ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹੜੇ ਖਰਾਸ ਚੱਕੀ ਤੁਸੀਂ ਦਰਸ਼ਨ ਕਰ ਰਹੇ ਹੋ ਨਾ, ਇਹ ਦੋ ਬਲਦਾਂ ਨਾਲ ਚੱਲਦੀ ਸੀ ਗੁਰੂ ਕੇ ਪਿਆਰਿਓ। ਇਹਦੇ ਇੱਕ ਪੁੜ ਦਾ ਭਾਰ ਇੱਕ ਸੌ ਤੇ ਇਕਵੰਜਾ ਕਿਲੋ ਹੈ, ਇੱਕ ਪੁੜ ਦਾ ਭਾਰ। ਬਲਦਾਂ ਨਾਲ ਚੱਲਣ ਵਾਲੀ ਚੱਕੀ ਮੇਰੇ ਗੁਰੂ ਨੂੰ ਸਜ਼ਾ ਲੱਗੀ। ਤਦ ਮੇਰੇ ਗੁਰੂ ਨੇ ਸਵੱਲੀ ਨਿਗਾਹ ਪਾਈ, ਇਹ ਚੱਕੀ ਆਪਣੇ ਆਪ ਚੱਲਣ ਲੱਗ ਪਈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗੁਰੂ ਕੇ ਪਿਆਰਿਓ, ਇਹ ਕੌਤਕ ਰਾਜੇ ਵੈਨ ਨੇ ਵੇਖਿਆ, ਰਾਜਾ ਵੈਨ ਗੁਰੂ ਕਾ ਸਿੱਖ ਹੋ ਗਿਆ। ਨਾਮ ਦੀ ਦਾਤ ਲਈ ਜੋ ਅੰਦਰ ਵਾਲਾ ਸਥਾਨ ਹੈ, ਰਾਜੇ ਵੈਨ ਨੇ ਆਪਣੇ ਸਿਰ ਤੇ ਆਪ ਚੂਨਾ ਮਿੱਟੀ ਢੋ ਕਰਕੇ ਇਸ ਸਥਾਨ ਨੂੰ ਬਣਾਇਆ। ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਇਸ ਪਾਵਨ ਧਰਤੀ ਤੇ ਮੇਰੇ ਗੁਰੂ ਦੇਵ ਰਹੇ ਤੇ ਜਾਣ ਲੱਗੇ ਤਿੰਨ ਵਰ ਦੇ ਕੇ ਗਏ, ਤਿੰਨ ਵਰ, ਤਿੰਨ ਬਚਨ ਕਰਕੇ ਗਏ। ਧੰਨਿਆ, ਤੂੰ ਮੇਰੇ ਨਗਰ ਨੂੰ ਮੱਥਾ ਟੇਕਿਆ ਸੀ ਕਿ ਮੇਰਾ ਗੁਰੂ ਇੱਥੇ ਰਹਿੰਦਾ ਹੈ। ਲੈ ਧੰਨਿਆ, ਤੇਰੇ ਗੁਰੂ ਤੇਰੇ ਘਰ ਨੂੰ ਆਪਣੇ ਚਰਨਾਂ ਦੀ ਛੋਹ ਦੇ ਚਲਿਆ ਏ। ਤੂੰ ਇੱਕ ਨੇ ਟੇਕਿਆ ਸੀ ਨਾ ਮੱਥਾ ਮੇਰੇ ਪਿੰਡ ਨੂੰ, ਲੈ ਧੰਨਿਆ ਤੇਰੇ ਘਰ ਨੂੰ ਕਰੋੜਾਂ ਹੀ ਮੱਥਾ ਟੇਕਣਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆ ਤੁਸੀਂ ਟੇਕ ਰਹੇ ਹੋ ਨਾ ਬਾਬੇ ਧੰਨੇ ਦੇ ਘਰ ਨੂੰ ਮੱਥਾ। ਗੁਰੂ ਕੇ ਪਿਆਰੇ, ਬਾਬੇ ਧੰਨੇ ਬਾਬਾ ਦੇਵੀਆ ਦਾ ਘਰ ਹੈ ਅਸਲ ਵਿੱਚ, ਜਿਹੜਾ ਤੀਰਥ ਹੈ। ਧੰਨਿਆ ਆਏ ਗਏ ਦੀ ਲੰਗਰ ਦੀ ਸੇਵਾ ਕਰੀ, ਤੇਰੇ ਘਰ ਵਿੱਚ ਛਕਣ ਲਈ ਟੁੱਕਰ ਅਨਾਜ ਕੋਈ ਨਹੀਂ, ਪਰ ਲੋ ਲੰਗਰ ਤਪਾਈ, ਤੇਰੇ ਘਰ ਕਿਸੇ ਗੱਲ ਦੀ ਥੁੜ ਨਹੀਂ ਆਏਗੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਧੰਨਿਆ ਜਿਹੜਾ ਕਾਂਚੀ ਬਨਾਰਸ ਨਹੀਂ ਜਾ ਸਕਦਾ, ਆ ਤੇਰਾ ਘਰ ਪੰਜਾਬ ਦੀ ਕਾਂਚੀ ਹੋਵੇਗਾ, ਜਿਹੜਾ ਤੇਰੇ ਘਰ ਦੋ ਘੜੀ ਬੈਠ ਕੇ ਸਤਸੰਗ ਦੀ ਹਾਜ਼ਰੀ ਭਰੇ। ਆ ਨੋਟ ਕਰੋ ਜੀ, ਸ੍ਰੀ ਖੁਰਾਲਗੜ੍ਹ ਸਾਹਿਬ ਆਉਣਾ ਹੈ ਨਾ, ਤਾਂ ਦੋ ਘੜੀ ਇੱਥੇ ਹਾਜ਼ਰੀ ਭਰਨੀ ਪਏਗੀ। ਦੋ ਘੜੀ, ਜਿਹੜੇ ਦੋ ਘੜੀ ਤੋਂ ਘੱਟ ਭਰਦੇ ਨੇ ਨਾ, ਉਹ ਆਪਣਾ ਫਿਰ ਆਪ ਹਿਸਾਬ ਲਾ ਲੈਣ ਤੇ ਕਿੰਨੀ ਕੁ ਖੁਸ਼ੀ ਸਾਨੂੰ ਪ੍ਰਾਪਤ ਹੋਣੀ ਏ ਗੁਰੂ ਦਾ ਹੁਕਮ ਨਾ ਮੰਨ ਕੇ। ਦੋ ਘੜੀ, ਹੁਣ ਮਾਡਰਨ ਯੁੱਗ ਹੈ, ਦੋ ਘੜੀ ਇੱਕ ਘੜੀ ਦਾ ਹਿਸਾਬ ਕਿਤਾਬ ਨਹੀਂ ਆਉਂਦਾ। ਇੱਕ ਘੜੀ ਵਿੱਚ ਚੌਵੀ ਮਿੰਟਾਂ ਹੁੰਦੀਆਂ ਨੇ। ਦੋ ਘੜੀ ਦਾ ਭਾਵ ਅਰਥ ਹੋ ਗਿਆ ਅਠਤਾਲੀ ਮਿੰਟ ਗੁਰੂ ਦੀ ਚਾਕਰੀ ਕਰੀਏ, ਗੁਰੂ ਦੀ ਸੇਵਾ ਕਰੀਏ, ਗੁਰੂ ਦੀ ਸੇਵਾ ਕਰੀਏ। ਐ ਗੁਰੂ ਕੇ ਪਿਆਰਿਓ, ਗੁਰੂ ਕੇ ਸਵਾਰਿਓ, ਇਹ ਤਿੰਨ ਵਾਰ ਗੁਰੂ ਦੇ ਮਹਾਨ ਵਰਤ ਰਹੇ ਨੇ। ਗੁਰੂ ਕੀ ਕਾਰ ਸੇਵਾ ਚੱਲ ਰਹੀ ਹੈ ਤੀਜੀ, ਪਹਿਲੀ ਪੰਦਰਾਂ ਸੌ ਪੰਦਰਾਂ ਵਿੱਚ, ਦੂਜੀ ਉੱਨੀ ਸੌ ਬਿਆਸੀ ਵਿੱਚ, ਤੀਜੀ ਕਾਰ ਸੇਵਾ ਸਾਡੇ ਹਿੱਸੇ ਆਈ ਹੈ। ਆਓ ਗੁਰੂ ਕੇ ਪਿਆਰਿਓ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ, ਇਹ ਸਮਾਂ ਹੀ ਹੁੰਦਾ ਏ, ਇਹਦਾ ਲਾਹਾ ਲੈ ਲਈਏ। ਅਸੀਂ ਮਾਫ ਕਰਨਾ ਇੱਥੇ ਬਹੁਤ ਸਦਾ ਲਈ ਨਹੀਂ ਆਏ ਆ, ਪੰਜਾਹ ਸੱਤਰ ਅੱਸੀ ਸਾਲ ਸੌ ਸਾਲ ਭੋਗ ਕੇ ਚਲੇ ਜਾਵਾਂਗੇ। ਜੇ ਇੱਥੇ ਕਾਰ ਸੇਵਾ ਯੋਗਦਾਨ ਪਾਇਆ ਹੋਵੇਗਾ ਨਾ, ਮਨ ਨੂੰ ਖੇੜਾ ਮਿਲੇਗਾ, ਮਨ ਸਕੂਨ ਵਿੱਚ ਰਹੇਗਾ। ਆਓ ਗੁਰੂ ਕੇ ਪਿਆਰਿਓ, ਮੇਰਾ ਗੁਰੂ ਪਾਤਸ਼ਾਹ ਭੁੱਲਿਆਂ ਨੂੰ ਰਾਹ ਪਾਣ ਵਾਲਾ, ਭੂਲੇ ਮਾਰਗ ਜਿਹਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ।
ਐਸਾ ਗੁਰ ਵਡ ਭਾਗੀ ਪਾਇਆ, ਭੁੱਲੇ ਮਾਰਗ ਜਿਨੈ ਬਤਾਇਆ, ਭੁੱਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। ਸਿਮਰ ਮਨਾ ਰਬ ਨਾਮ ਚਿਤਾਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਕਾਮ ਕ੍ਰੋਧ ਲੋਭ ਮੋਹਿ ਮਨ ਰੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਬੰਧਨ ਕਾਟ ਮੁਕਤ ਗੁਰ ਕੀਨਾ। ਭੂਲੇ ਮਾਰਗ ਜਿਨੈ ਬਤਾਇਆ, ਭੂਲੇ ਮਾਰਗ ਜਿਨੈ ਬਤਾਇਆ। ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। ਦੁਖ ਸੁਖ ਕਾਰਕ ਜਨਮ ਪੁਨ ਮੋਆ, ਚਰਨ ਕਮਲ ਗੁਰ ਆਸ਼ਰਮ ਦੀਆ। ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ। ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ। ਭੂਲੇ ਮਾਰਗ ਜਿਨੈ ਬਤਾਇਆ, ਭੂਲੇ ਮਾਰਗ ਜਿਨੈ ਬਤਾਇਆ। ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ, ਵਡ ਭਾਗੀ ਪਾਇਆ, ਵਡ ਭਾਗੀ ਪਾਇਆ।
ਭੂਲੇ ਮਾਰਗ ਜਿਨੇ ਬਤਾਇਆ, ਐਸਾ ਵਡਭਾਗੀ ਗੁਰ ਪਾਇਆ। ਗੁਰੂ ਕੇ ਪਿਆਰਿਓ, ਬੜੇ ਭਾਗਾਂ ਨਾਲ ਗੁਰੂ ਪ੍ਰਾਪਤ ਹੁੰਦਾ ਹੈ। ਤੇ ਗੁਰੂ ਕੇ ਪਿਆਰਿਓ, ਗੁਰੂ ਕਦੇ ਦੇਹ ਨਹੀਂ ਹੁੰਦਾ, ਦੇਹ ਸਰੀਰ ਗੁਰੂ ਨਹੀਂ ਹੁੰਦਾ ਕਦੇ।
ਗੁਰੂ ਕਦੇ ਸਰੀਰ ਨਹੀਂ ਹੁੰਦਾ, ਗੁਰੂ ਹੁੰਦਾ ਇਹ ਸ਼ਬਦ। ਤੇ ਉਸ ਤੋਂ ਉਲਟ ਚੇਲਾ ਵੀ ਕਦੇ ਸਰੀਰ ਨਹੀਂ ਹੁੰਦਾ। ਤੁਸੀਂ ਕਹੋਗੇ ਵੀ ਤਾਂ ਗੱਲ ਕਿਸੇ ਢੰਗ ਨਾਲ ਮੰਨ ਲੈਂਦੇ ਆ ਤੇ ਗੁਰੂ ਸ਼ਬਦ ਹੈ, ਠੀਕ ਹੈ, ਗੱਲ ਸਮਝ ਵਿੱਚ ਆ ਗਈ, ਪਰ ਅਸੀਂ ਤਾਂ ਸਰੀਰ ਹਾਂ। ਨਹੀਂ ਗੁਰੂ ਕੇ ਪਿਆਰਿਓ, ਨਾ ਗੁਰੂ ਸਰੀਰ ਹੈ ਨਾ ਚੇਲਾ ਸਰੀਰ ਹੈ। ਪਾਤਸ਼ਾਹ ਨੇ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਅੰਦਰ ਸਾਫ਼ ਕੀਤਾ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਗੁਰੂ ਹੈ, ਜਿਹੜੀ ਧੁਨ ਹੈ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਉਹ ਉਹਦਾ ਚੇਲਾ ਹੈ। ਸ਼ਬਦ ਗੁਰੂ ਹੈ। ਗੱਲ ਸਮਝ ਵਿੱਚ ਆ ਰਹੀ ਨਾ? ਪਕੜ ਵਿੱਚ ਗੱਲ ਲੈਣਾ। ਗੁਰੂ ਕਦੇ ਵੀ ਸਰੀਰ ਨਹੀਂ ਹੁੰਦਾ, ਗੁਰੂ ਸ਼ਬਦ ਹੁੰਦਾ ਹੈ। ਤੇ ਜਿਹੜਾ ਸੱਚਾ ਸੁੱਚਾ ਸਿੱਖ ਹੈ ਨਾ ਚੇਲਾ, ਉਹ ਵੀ ਸਰੀਰ ਨਹੀਂ ਹੁੰਦਾ, ਉਹ ਵੀ ਧਿਆਨ ਕਰਕੇ ਗੁਰੂ ਦਾ ਸਿੱਖ ਹੈ। ਬਸ ਆਹ ਕਾਰਨ ਜੇ ਸੂਤਰ ਸਾਡੀ ਪਕੜ ਵਿੱਚ ਆ ਜਾਵੇ, ਅਸੀਂ ਸਮਝ ਲਈਏ, ਫਿਰ ਅਸੀਂ ਗੁਰੂ ਦੇ ਸੱਚੇ ਤੇ ਸੁੱਚੇ ਸਿੱਖ ਹੋ ਨਿਬੜਾਂਗੇ।